ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮੌੜ ਖੁਰਦ, ਇਹ ਪਿੰਡ ਮੌੜ ਦੇ ਬਿਲਕੁਲ ਨਾਲ ਬਠਿੰਡੇ ਜ਼ਿਲ੍ਹੇ ਦਾ ਇਹ ਪਿੰਡ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਵਪਾਰ ਦਾ ਕੰਮ ਕਰਦੇ ਆ ਤੇ ਇਹਨਾਂ ਕੋਲ ਮੱਝਾਂ ਹੁੰਦੀਆਂ ਵਿਕਰੀ ਵਾਲੀਆਂ, ਚੰਗੀਆਂ ਮੱਝਾਂ ਇਹਨਾਂ ਕੋਲ ਵਿਕਰੀ ਵਾਲੀਆਂ ਮਿਲਦੀਆਂ ਤੇ ਇਹਨਾਂ ਦਾ ਮੇਨ ਵਪਾਰ ਦਾ ਕੰਮ ਮੱਝਾਂ ਦਾ ਹੀ ਹੈ। ਇੱਥੇ ਅੱਜ ਜਿਹੜੀ ਵੀਡੀਓ ਬਣਾਉਣੀ ਆ ਉਹਦੇ 'ਚ 6 ਨਗ ਟੋਟਲ ਦਿਖਾਊਂਗਾ, ਜਿਹਦੇ ਚੋਂ 5 ਮੱਝਾਂ, 5 ਝੋਟੀਆਂ ਸੂਈਆਂ ਸਵਾਈਆਂ ਤੇ ਇੱਕ ਗੱਭਣ ਆ ਜਿਹੜੀ ਤੁਸੀਂ ਪਹਿਲੇ ਨੰਬਰ ਤੇ ਦੇਖ ਚੁੱਕੇ ਹੋ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਨਗ ਜਿਹੜਾ ਵੀ ਤੁਹਾਨੂੰ ਜੱਜੂਗਾ ਉਹਦੀ ਤਸੱਲੀ ਤੁਸੀਂ ਕਰਨੀ ਹੈ। ਦੁੱਧ ਜਿੰਨਾ ਤੁਹਾਨੂੰ ਅੱਜ ਹਾਜ਼ਰ ਦੱਸਾਂਗੇ ਉਹ 2 ਟਾਈਮ 3 ਟਾਈਮ ਚੋ ਸਕਦੇ ਹੋ ਤੁਸੀਂ, ਤੁਹਾਡਾ ਹੱਕ ਬਣਦਾ ਤੇ ਤੁਸੀਂ ਚੋ ਕੇ ਖਰੀਦਿਓ। ਨੰਬਰ ਬਾਈ ਜੀ ਹੋਰਾਂ ਦੇ ਸਕਰੀਨ ਉੱਤੇ ਚਲਾ ਦੂੰਗਾ, ਉੱਤੇ ਤੁਸੀਂ ਕਾਲ ਕਰੋਗੇ। ਸੋ ਸੂਈਆਂ ਸਵਾਈਆਂ ਝੋਟੀਆਂ ਦੀ ਅੱਜ ਮੈਂ ਵੀਡੀਓ ਬਣਾ ਰਿਹਾ। ਇੱਕ ਗੱਲ ਨੋਟ ਕਰ ਲਿਓ ਜੇ ਦੋਸਤੋ, ਸ਼ਾਮ ਦਾ ਟਾਈਮ ਹੈ, ਕਿਸੇ ਵੀ ਮੱਝ ਨੂੰ ਬੱਚਾ ਨਹੀਂ ਲਾਇਆ ਤੇ ਕਿਸੇ ਦੇ ਵੀ ਥਣ 'ਚ ਤੁਹਾਨੂੰ ਪਸਮਾ ਨਹੀਂ ਦਿਸਣਾ। ਜਿੰਨੇ ਹਵਾਨੇ ਆ ਉਹ ਟਾਈਮ ਟੂ ਟਾਈਮ ਮਿਲਕਿੰਗ ਦੇ ਹਿਸਾਬ ਤੇ ਪੂਰੇ ਭਰੇ ਵੇ ਤੁਹਾਨੂੰ ਨਜ਼ਰ ਆਉਣਗੇ। ਸੋ ਆਓ ਬਾਈ ਤੋਂ ਇਹਨਾਂ ਬਾਰੇ ਜਾਣਕਾਰੀ ਲੈਣੀ ਸ਼ੁਰੂ ਕਰਦੇ ਹਾਂ ਦੋਸਤੋ, ਤੇ ਇੱਕ ਇੱਕ ਕਰਕੇ ਇਹ ਟੋਟਲ 6 ਨਗ ਹੈ। ਸ਼ੁਰੂਆਤ ਆਪਾਂ ਗੱਭਣ ਤੋਂ ਕਰ ਲੈਂਦੇ ਹਾਂ, ਲਾਸਟ ਤੱਕ ਜਾਂਦਿਆਂ ਜਾਂਦਿਆਂ ਤੁਹਾਨੂੰ ਟੋਟਲ 6 ਨਗ ਅੱਜ ਦੀ ਵੀਡੀਓ ਦੇ ਵਿੱਚ ਦਿਖਾ ਦੂੰਗਾ। ਆਓ ਇਸ ਮੱਝ ਦੀ ਜਾਣਕਾਰੀ ਪਹਿਲਾਂ ਬਾਈ ਤੋਂ ਲੈਂਦੇ ਹਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜਗਜੀਤ।
ਨਾਮ ਆਪਣਾ ਦੱਸ ਦਿਓ ਬਾਈ।
ਨਾਮ ਬਾਈ ਜਗਜੀਤ ਆਪਣਾ ਜਸਪਾਲ ਸਿੰਘ।
ਠੀਕ ਹੈ ਜਸਪਾਲ ਬਾਈ, ਅੱਜ 6 ਮੱਝਾਂ ਆਪਣੇ ਕੋਲ।
ਹਾਂਜੀ ਬਾਈ।
ਪਹਿਲੇ ਨੰਬਰ ਤੇ ਗੱਭਣ ਖੜੀ ਹੈ, ਕਿੰਨਵਾਂ ਸੂਆ ਇਹਨੇ ਸੂਣਾ?
ਹਾਂਜੀ ਬਾਈ। ਇਹ ਦੂਜਾ ਸੂਆ ਸੂਗੀ ਬਾਈ।
ਕਿੰਨਾ ਟਾਈਮ ਅਜੇ ਲੈ ਸਕਦੀ ਹੈ?
ਬਾਈ ਬਸ ਇੱਕ ਦੋ ਦਿਨ ਲਊਗੀ, ਤਿਆਰੀ 'ਚ ਹੀ ਹੈ।
ਤਿਆਰੀ ਹੈ ਸੂਣ ਦੀ। ਠੀਕ ਹੈ।
ਹਾਂ ਹਾਂ।
ਅੱਛਾ ਬਾਈ, ਦੁੱਧ ਦਾ ਕੀ ਰਿਕਾਰਡ ਦੱਸਿਆ ਮਾਲਕਾਂ?
ਦੁੱਧ ਬਾਈ ਇਹਦਾ ਆਪਾਂ ਨੂੰ ਹਰਿਆਣੇ ਚੋਂ 16 ਕਿਲੋ ਦੱਸਿਆ ਪਹਿਲਣ ਦਾ।
ਠੀਕ ਹੈ, 16 ਕਿਲੋ ਪਹਿਲੇ ਸੂਏ ਦਾ।
ਹਾਂ।
ਠੀਕ ਹੈ। ਅੱਛਾ ਬਾਈ, ਰੇਟ ਕੀ ਰੱਖਦੇ ਹੋ ਇਹਦਾ?
ਰੇਟ ਬਾਈ ਆਪਾਂ ਫੋਨ ਤੇ ਕਰਾਂਗੇ ਸਾਰੀਆਂ ਦੇ।
ਸਾਰੀਆਂ ਮੱਝਾਂ ਦੇ?
ਹਾਂ।
ਠੀਕ ਹੈ ਦੋਸਤੋ, ਰੇਟ ਸਾਰੀਆਂ ਮੱਝਾਂ ਦੇ ਫੋਨ ਤੇ ਹੋਣਗੇ। ਇਹ ਮੱਝ ਪਹਿਲੇ ਨੰਬਰ ਤੇ ਦੇਖੋ, ਦੂਜਾ ਸੂਆ, ਫੁੱਲ ਵਜਨ, ਰੰਗ ਜਿਹੜਾ ਦੇਖਦੇ ਆ ਤਾਂ ਬੂਰਾ ਨਜ਼ਰ ਆਉਂਦਾ, ਥੋੜਾ ਥੱਲਿਓਂ ਪੈਰਾਂ ਵੱਲੋਂ ਤੁਹਾਨੂੰ ਰੋਸ਼ੇ ਰੰਗ 'ਚ ਨਜ਼ਰ ਆਊਗੀ। ਤੋਰੀਂ ਬਾਈ, ਸੋ ਤੋਰ ਕੇ ਤੁਹਾਨੂੰ ਇਹ ਮੱਝ ਦਿਖਾ ਦਿੰਦੇ ਆ ਦੋਸਤੋ। ਪਹਿਲੇ ਨੰਬਰ ਤੇ ਦੂਜਾ ਸੂਆ, ਪੂਰੀ ਸੰਭੀ ਵੀ ਫੁੱਲ ਨਰੋਈ ਇਹ ਮੱਝ, ਜਿਹਨੇ ਸ਼ੌਂਕ ਨਾਲ ਘਰੇ ਰੱਖਣੀ ਹੈ ਮੱਝ ਉਹਦੇ ਵਾਸਤੇ ਬੜੀ ਸੋਹਣੀ। ਢਾਂਚਾ ਤੁਸੀਂ ਇਹਦਾ ਦੇਖ ਲਓ, ਪੁੜਿਆਂ ਦੀ ਚੌੜਾਈ ਫੁੱਲ ਹੈ ਤੇ ਹਵਾਨਾ ਫਿਟਿੰਗ ਵਾਲਾ ਗਾਵਾਂ ਵਾਂਗੂ ਕਰਮ ਵਾਲੀ ਨੇ ਭਰਿਆ ਹੈ। ਗੁਲਾਬੀ ਰੰਗ ਦੇ ਇਹਦੇ ਥਣ ਆ ਦੋਸਤੋ, ਕਿਉਂਕਿ ਥੋੜਾ ਰੋਸ਼ਾ ਰੰਗ ਹੈ ਜਦੋਂ ਤਾਂ ਉਹਦੇ ਨਾਲ ਥਣਾਂ ਦਾ ਸਾਈਜ਼ ਬਹੁਤ ਸੋਹਣਾ, ਰੰਗ ਜਿਹੜਾ ਉਹ ਬਦਲ ਜਾਂਦਾ, ਹੋਰ ਹੋ ਜਾਂਦਾ। ਵੀਰੇ ਅੱਗੋਂ ਕਰਕੇ ਫੇਰ ਮੋੜ ਲਈ ਇਹਨੂੰ ਇੱਕ ਵਾਰ। ਸੋ ਬਹੁਤ ਸੋਹਣੀ ਮੱਝ ਆ ਦੋਸਤੋ, ਪਹਿਲੇ ਨੰਬਰ ਤੇ ਤੁਹਾਨੂੰ ਦਿਖਾ ਰਹੇ ਆ। ਇਹ ਗੱਭਣ ਦਾ ਹਵਾਨਾ ਕਰਮ ਵਾਲੀ ਦਾ ਪੂਰਾ ਇਸ ਟਾਈਮ ਇਹਨੇ ਜੋਸ਼ ਨਾਲ ਭਰਿਆ ਹੋਇਆ। ਜਿਹਨੂੰ ਪਸੰਦ ਆਵੇ ਤਾਂ ਕੰਟੈਕਟ ਤੁਸੀਂ ਕਰ ਸਕਦੇ ਹੋ।
ਇਹ ਮੱਝ, ਇਹ ਝੋਟੀ ਪਹਿਲੇ ਨੰਬਰ ਤੇ ਦੂਜਾ ਸੂਆ ਸੂੰਦੀ ਤੁਹਾਨੂੰ ਮੈਂ ਇਸ ਵੀਡੀਓ 'ਚ ਦਿਖਾ ਰਿਹਾ। ਇਹ ਤੋਂ ਬਾਅਦ ਤੁਹਾਨੂੰ ਸੂਈਆਂ ਸਵਾਈਆਂ ਮੱਝਾਂ ਦਿਖਾਊਂਗਾ। ਸੋ ਇਹ ਪਹਿਲੇ ਨੰਬਰ ਤੇ ਹੈ। ਸ਼ੁਰੂਆਤ ਆਪਾਂ ਹੁਣ ਕਰਾਂਗੇ ਸੂਈਆਂ ਸਵਾਈਆਂ ਮੱਝਾਂ ਦੀ। ਪਾਲ ਬਾਈ, ਜਿਹੜੀ ਇਹ 2 ਨੰਬਰ ਤੇ ਮੱਝ ਹੈ, ਇਹ ਕਿੰਨਵਾਂ ਸੂਆ ਸੂਈ ਹੈ ਤੇ ਕਦੋਂ ਦੀ ਸੂਈ ਹੈ ਇਹ?
ਇਹ ਪਹਿਲਣ ਹੈ ਬਾਈ ਜਗਜੀਤ, ਅੱਜ ਇਹਨੂੰ ਛੇਵਾਂ ਦਿਨ ਹੈ ਸੂਈ ਨੂੰ ਬਾਈ।
ਠੀਕ ਹੈ। ਕਿੰਨਾ ਦੁੱਧ ਹੁਣ ਹੋਊ?
ਦੁੱਧ ਬਾਈ 12 ਕਿਲੋ ਕੰਡੇ ਧਰਨ ਵਾਲਾ ਹੈ ਬਾਹਰ ਹੀ, ਪਰ ਆਪਾਂ 12 ਦੱਸਾਂਗੇ।
ਠੀਕ ਹੈ, ਇਹ ਦੋ ਟਾਈਮ ਚ ਹੋ ਸਕਦਾ ਕੋਈ ਭਰਾ।
ਹਾਂ, ਦੋ ਟਾਈਮ ਚਵਾਈ ਕਰ ਸਕਦਾ ਬੰਦਾ।
ਠੀਕ ਹੈ, ਬੱਚਾ ਇਹਦੇ ਨਾਲ ਹੈ, ਧਿਆਨ ਚ ਕੀ ਹੈ?
ਬੱਚਾ ਇਹਦੇ ਮਗਰ ਕੱਟਾ ਜੀ।
ਠੀਕ ਹੈ, ਖੋਲੀ ਬਾਈ। ਦੋਸਤੋ, 2 ਨੰਬਰ ਦੇ ਉੱਤੇ ਪਹਿਲਾ ਸੂਆ ਤਾਜੀ ਸੂਈ ਵੀ ਝੋਟੀ ਦਿਖਾ ਰਿਹਾ ਤੇ 12 ਕਿਲੋ ਕੋਈ ਵੀ ਵੀਰ ਬਾਈ ਕਹਿੰਦਾ ਦੋ ਟਾਈਮ ਤਿੰਨ ਟਾਈਮ ਕੰਡੇ ਤੋਲ ਕੇ ਲਿਜਾ ਸਕਦਾ ਹੈ। ਪੁੜਿਆਂ ਦੀ ਸ਼ੇਪ ਦੇਖਿਓ ਉੱਤੋਂ ਕਿੱਡੀ ਜ਼ਬਰਦਸਤ ਆ, ਪੂਰੀ ਚੌੜੀ ਖੁੱਲੀ ਡੁੱਲੀ ਝੋਟੀ। ਸਾਰੀਆਂ ਹੀ ਮੱਝਾਂ ਅੱਜ ਇੱਕ ਤੋਂ ਇੱਕ ਚੜ੍ਹਦੀ ਤੁਹਾਨੂੰ ਦਿਖਾਊਂਗਾ। ਇਹਦੀ ਬਣਾਵਟ ਤੁਸੀਂ ਦੇਖੋ, ਪਤਲੀ ਪੂਛ ਬਿਲਕੁਲ ਤੁਹਾਨੂੰ ਨਜ਼ਰ ਆਊਗੀ ਇਹਦੀ। ਥਣ ਸੋਹਣੇ ਆ, ਥਣਾਂ 'ਚ ਬਿੱਥੀ ਚੰਗੀ ਹੈ, ਖਾਲੀ ਥਣ ਬਿਲਕੁਲ। ਜਿਵੇਂ ਮੈਂ ਪਹਿਲਾਂ ਦੱਸਿਆ ਸੀ, ਅਸੀਂ ਥਣ ਪਸਮਾਏ ਨਹੀਂ ਵੀ ਕਿਸੇ ਨੂੰ ਇਹ ਨਾ ਲੱਗੇ ਵੀ ਦੁੱਧ ਰੋਕ ਕੇ ਵੀਡੀਓ ਬਣੀ ਹੋਊਗੀ। ਸੋ ਸਿੰਗਾਂ ਦੀ ਵੀ ਸੋਹਣੀ ਹੈ ਝੋਟੀ, ਢਾਂਚੇ ਦੀ ਬਹੁਤ ਸੋਹਣੀ ਹੈ। ਥਣਾਂ 'ਚ ਬਿੱਥੀ ਦੋਸਤੋ ਅੱਧੇ ਫੁੱਟ ਤੋਂ 6 ਇੰਚ ਤੋਂ ਬਾਹਰ ਹੀ ਹੋਊਗੀ ਮੇਰੇ ਖਿਆਲ 'ਚ ਚਾਰਾਂ ਥਣਾਂ ਦੀ ਆਪਸ ਵਿੱਚ ਬਿੱਥੀ ਦੀ ਜੇ ਗੱਲ ਕਰੀਏ। ਉੱਤੋਂ ਪੁੜਿਆਂ ਦੀ ਸ਼ੇਪ ਦੇਖੋ। ਮੋੜ ਲੈ ਇੱਕ ਗੇੜਾ ਹੋਰ ਕਢਾ ਦੇ ਬਾਈ। ਸੋਹਣੀਆਂ ਝੋਟੀਆਂ ਦੋਸਤੋ, ਦੁਬਾਰਾ ਫੇਰ ਸ਼ੌਂਕ ਪੂਰਾ ਕਰੋ। ਜਿਹਨੇ ਖਰੀਦਣੀ ਹੈ ਉਹ ਕੰਟੈਕਟ ਕਰ ਲੂਗਾ। ਕਈ ਵਾਰ ਕੁਛ ਭਰਾ ਵੈਸੇ ਸ਼ੌਂਕੀਆ ਵੀਡੀਓ ਨੂੰ ਦੇਖਦੇ ਆ ਤਾਂ ਉਹਨਾਂ ਵਾਸਤੇ ਇਹ ਝੋਟੀ ਵੀ ਦੁਬਾਰਾ ਤੋਰ ਕੇ ਤੁਹਾਨੂੰ ਦਿਖਾਉਣੇ ਆ। ਸੋ 2 ਨੰਬਰ ਤੇ ਤੁਹਾਨੂੰ ਦਿਖਾ ਰਹੇ ਆ, ਲਿਆਓ ਵੀਰੇ ਵਾਪਸ। ਤੇ ਜਿਹਨੂੰ ਪਸੰਦ ਆਉਂਦੀ ਹੈ ਤਾਂ ਕੰਟੈਕਟ ਤੁਸੀਂ ਕਰ ਸਕਦੇ ਹੋ। ਸੂਏ ਸਵਾਈ ਪਸ਼ੂ ਦਾ ਫਾਇਦਾ ਇਹ ਹੋ ਜਾਂਦਾ ਵੀ ਤੁਸੀਂ ਦੁੱਧ ਚੋ ਸਕਦੇ ਹੁੰਦੇ ਆ, ਬਾਕੀ ਉਦੋਂ ਅੱਗੇ ਤੁਹਾਡੀ ਸੇਵਾ ਹੁੰਦੀ ਹੈ। ਜਿਹੜੀ ਗੱਭਣ ਮੱਝ ਹੈ ਉਹਦਾ ਤੁਹਾਨੂੰ ਅੰਦਾਜ਼ਾ ਲਾਉਣਾ ਪੈਣਾ, ਹਾਲਾਂਕਿ ਹਵਾਨਾ ਥਣ ਦੱਸ ਦਿੰਦੇ ਆ ਪਸ਼ੂ ਦੇ। ਢਾਂਚੇ ਦੀ ਵੀ ਵੈਲਿਊ ਹੁੰਦੀ ਹੈ, ਚੰਗੇ ਦੁੱਧ ਵਾਲੀ ਮੱਝ ਦਾ ਸਟਰਕਚਰ ਦੂਜੀਆਂ ਨਾਲ ਰਲਦਾ ਨਹੀਂ। 3 ਨੰਬਰ ਤੇ ਇੱਕ ਹੋਰ ਸੂਈ ਸਵਾਈ ਮੱਝ, ਪੂਛ ਜ਼ਰੂਰ ਥੋੜੀ ਟੁੱਟੀ ਹੈ ਪਰ ਓਨਾ ਹੀ ਸੋਹਣਾ ਇਹਦਾ ਹਵਾਨਾ ਨਜ਼ਰ ਆਉਂਦਾ। ਜਾਂ ਉੱਤੋਂ ਪੁੜਿਆਂ ਦੀ ਸ਼ੇਪ ਤੁਸੀਂ ਦੇਖੋਗੇ, ਉਹ ਵੀ ਇੱਕ ਵਾਰ ਐਵੇਂ ਖਾਲੀ ਥਣਾਂ ਨਾਲ ਪੂਰਾ ਭਰਿਆ ਹਵਾਨਾ ਇਹਦਾ ਤੁਸੀਂ ਦੇਖ ਸਕਦੇ ਹੋ। ਬਈ ਇਹ ਮੱਝ ਦੀ ਕੀ ਡਿਟੇਲ ਹੈ?
ਬਾਈ ਜਗਜੀਤ, ਇਹ ਵੀ ਦੂਜਾ ਸੂਈ ਹੈਗੀ। ਅੱਜ ਇਹਨੂੰ 10 ਤੋਂ 11ਵਾਂ ਦਿਨ ਸੂਈ ਨੂੰ ਹੈ।
ਠੀਕ ਹੈ।
ਦੁੱਧ ਕੰਡੇ ਧਰਨ ਵਾਲੇ ਥੱਲੇ ਹੈ 16 ਕਿਲੋ, ਆਪਾਂ 15 ਕਿਲੋ ਕਹਾਂਗੇ।
ਠੀਕ ਹੈ, ਖੋਲੀ ਵੀਰੇ ਨੂੰ।
ਹਾਂ
ਸੋ ਦੋਸਤੋ, ਦੁੱਧ 16 ਕਿਲੋ ਹੈ ਪਰ 15 ਕਿਲੋ ਇਸ ਕਰਕੇ ਕਿਹਾ ਜਾਂਦਾ ਵੀ ਕਈ ਵਾਰ ਜਦੋਂ ਤੁਸੀਂ ਆਓ, ਗਰਮੀ ਦੀ ਰੁੱਤ ਹੈ, ਪਸ਼ੂ ਕੋਈ ਪਾਈਆ ਘੱਟ ਨਾ ਦੇਵੇ, ਉਦੋਂ ਵੱਧ ਨਿਕਲੇ ਜਿੰਨਾ ਤੁਹਾਨੂੰ ਦੱਸਿਆ ਗਿਆ।
ਗਰਮੀ ਦਾ ਬਾਈ ਜਗਜੀਤ ਐਂ ਹੈਗਾ ਵੀ ਕਈ ਵਾਰੀ ਪਸ਼ੂ ਗਰਮੀ ਦਾ ਕਰਕੇ ਘੱਟ ਖਾਂਦੇ ਪੀਂਦੇ ਐ, ਕਿਤੇ ਡੰਗ ਘੱਟ ਵੀ ਜਾਂਦਾ ਦੁੱਧ, ਕਿਤੇ ਵੱਧ ਵੀ ਜਾਂਦਾ ਮਾੜਾ ਮੋਟਾ।
ਸਹੀ ਹੈ, ਸਹੀ ਹੈ। ਸੋ ਚੰਗਾ ਹਵਾਨਾ, ਅਗਾੜੀ ਬਹੁਤ ਸੋਹਣੀ ਹੈ ਇਹਦੀ। ਅਗਲੇ ਥਣਾਂ 'ਚ ਦੁੱਧ ਇਹਦੇ ਚੰਗਾ ਹੋਊਗਾ ਕਿਉਂਕਿ ਹਵਾਨੇ ਦਾ ਰੁੱਖ ਜਿਹੜਾ ਉਹ ਅੱਗੇ ਨੂੰ ਕਾਫੀ ਚੰਗਾ ਹੈ। ਪਿਛਾਂਹ ਵੀ ਹਵਾਨਾ ਪੂਰਾ ਵਧੀਆ ਦਿਖਾਉਂਦੀ ਹੈ, ਸ਼ੁਰੂਆਤ 'ਚ ਤੁਹਾਨੂੰ ਦਿਖਾਇਆ ਸੀ।
ਸਿੰਗ ਇਹਨੇ ਦੋਸਤੋ ਥੋੜਾ ਜਿਹਾ ਕਈ ਵਾਰ ਪਸ਼ੂ ਕੰਧ ਨਾਲ ਜਾਂ ਖੁਰਲੀ ਨਾਲ ਘਸਾਉਣ ਲੱਗ ਪੈਂਦਾ, ਉਸ ਤਰੀਕੇ ਨਾਲ ਜਿਹੜੇ ਉਹ ਥੋੜੇ ਖੁੱਲੇ ਰੁਕੇ ਹੋਏ ਆ। ਬਾਕੀ ਬਣਾਵਟ ਬੜੀ ਚੰਗੀ ਹੈ। ਸੋ ਦੁੱਧ ਵਾਲੇ ਪੱਖ ਤੋਂ ਇੱਕ ਚੰਗੀ ਮੱਝ ਤੁਹਾਨੂੰ ਦਿਖਾ ਰਿਹਾ। ਲਿਆਓ ਵੀਰੇ ਵਾਪਸ। ਪੁੜਿਆਂ ਦੀ ਸ਼ੇਪ ਉੱਤੋਂ ਬਹੁਤ ਸੋਹਣੀ ਹੈ, ਕੋਲੋਂ ਆ ਕੇ ਦੇਖੋਗੇ। ਮੁਰਾ ਤੇ ਕੰਮ ਕਰਨਾ ਹੈ ਤਾਂ ਸੋਹਣੀ ਮੱਝ ਹੈ। ਥਣ ਹਵਾਨੇ ਦੇ ਮੇਨ ਪੁਆਇੰਟ, ਮੇਨ ਨੰਬਰ ਹੁੰਦੇ ਆ ਦੋਸਤੋ, ਆਪਾਂ ਬਰੀਡਿੰਗ ਮੁਕਾਬਲਿਆਂ 'ਚ ਵੀ ਦੇਖਦੇ ਆ ਤੇ ਉਸ ਪੱਖ ਤੋਂ ਇਹ ਬੜੀ ਚੰਗੀ ਮੱਝ ਦਿਸਦੀ ਹੈ। 3 ਨੰਬਰ ਤੇ ਤੁਹਾਨੂੰ ਦਿਖਾ ਰਹੇ ਸੀ। 4 ਨੰਬਰ ਤੇ ਜਿਹੜੀ ਮੱਝ ਦਿਖਾਊਂਗਾ, ਹਵਾਨੇ ਵਾਲੇ ਪੱਖ ਤੋਂ ਇਹ ਵੀ ਕਰਮ ਵਾਲੀ ਇਸੇ ਵਾਂਗੂ ਖਾਲੀ ਥਣਾਂ 'ਚ ਪੂਰਾ ਉੱਪਰੋਂ ਭਰੀ ਵੀ ਤੁਹਾਨੂੰ ਨਜ਼ਰ ਆਊਗੀ। 4 ਨੰਬਰ ਤੇ ਬਾਈ ਜਿਹੜੀ ਮੱਝ ਆਪਾਂ ਦਿਖਾਉਣੀ ਹੈ, ਇਹਦੀ ਡਿਟੇਲ ਕੀ ਹੈ?
ਬਾਈ ਇਹ ਵੀ ਐ ਮੰਨੋ ਜੀ ਦੂਜਾ ਸੂਈ ਹੈਗੀ।
ਠੀਕ ਹੈ।
ਤੇ ਅੱਜ ਇਹਨੂੰ ਛੇਵਾਂ ਦਿਨ ਹੈ ਬਾਈ ਸੂਈ ਨੂੰ।
ਹੁਣ ਦੁੱਧ ਕਿੰਨਾ ਹੋਊਗਾ?
ਦੁੱਧ 12 ਕਿਲੋ ਬਾਈ ਇਹ ਥੱਲੇ।
12 ਕਿਲੋ ਛੇਵੇਂ ਦਿਨ ਹੈਗਾ।
ਹਾਂ।
ਠੀਕ ਹੈ, ਤੋਰੀਂ ਬਾਈ ਇਹਨੂੰ। ਸੋ ਦੋਸਤੋ ਇਹ ਵੀ 12 ਕਿਲੋ ਦੁੱਧ ਛੇਵੇਂ ਦਿਨ ਇਹਦੇ ਥੱਲੇ ਹਾਜ਼ਰ ਹੈ। ਹਵਾਨਾ ਇਹਦਾ ਵੀ ਦੱਸਦਾ ਹੈ। ਸਿੰਗ ਇਹਦੇ ਤੁਸੀਂ ਦੇਖ ਸਕਦੇ ਹੋ ਨੇੜੇ ਮੁੜੇ ਵੇ ਹੈ। ਬਾਕੀ ਹਵਾਨਾ ਇਹਦਾ ਵੀ ਬਹੁਤ ਚੰਗਾ ਹੈ। ਮੈਂ ਜਿਵੇਂ ਪਹਿਲਾਂ ਦੱਸਿਆ ਸੀ ਵੀ ਜਿਹੜੀ ਮੱਝ ਖੋਲਦੇ ਜਾਵਾਂਗੇ ਉਸੇ ਹਿਸਾਬ ਤੇ ਤੁਹਾਨੂੰ ਪਸੰਦ ਆਉਂਦੀ ਜਾਣੀ ਹੈ, ਕਿਉਂਕਿ ਸਾਰੀਆਂ ਹੀ ਮੱਝਾਂ ਅੱਜ ਸੋਹਣੇ ਢਾਂਚਿਆਂ ਦੀਆਂ, ਸੋਹਣੇ ਥਣ ਹਵਾਨਿਆਂ ਦੀਆਂ ਬਾਈ ਕੋਲ ਵਿਕਰੀ ਵਾਲੀਆਂ। ਇਹ ਵੀ ਤੁਸੀਂ ਦੇਖ ਸਕਦੇ ਹੋ ਮੱਝ ਜਿਹੜੀ 6 ਦਿਨਾਂ ਦੀ ਸੂਈ ਹੈ। ਉਧਰ ਨੂੰ ਫੇਰ ਲੈ ਜਾ ਬਾਈ, ਘੁਮਾ ਦੇ। ਕੋਲੋਂ ਆ ਕੇ ਹਵਾਨੇ ਦੇਖਿਓ, ਤੁਹਾਨੂੰ ਇਹ ਮੱਝਾਂ ਪਸੰਦ ਆਉਣਗੀਆਂ। ਪੂਰਾ ਚੌੜਾ ਖੁੱਲਾ ਹਵਾਨਾ ਇਹਦਾ। ਲਿਆ ਬਾਈ ਵਾਪਸ। ਬਾਕੀ ਬੱਚਿਆਂ ਤੇ ਲਾਸਟ ਉੱਤੇ ਕੈਮਰਾ ਮਾਰ ਦੂੰਗਾ। ਸਾਰੇ ਬੱਚੇ ਜੇ ਨੇੜੇ ਬੰਨ੍ਹਦੇ ਸੀ ਫਿਰ ਇਹ ਪਸ਼ੂ ਦਾ ਇੱਕ ਬੱਚਾ ਖੋਲ ਲਈਏ ਤਾਂ ਦੂਜਾ ਵੀ ਰਿੰਗਣ ਲੱਗ ਪੈਂਦਾ ਸੀ। ਹਿਲਾਏ ਨਹੀਂ ਬੱਚੇ, ਜਿੱਥੇ ਬੈਠੇ ਉੱਥੇ ਹੀ ਬੈਠੇ ਆ। ਤੋ 4 ਨੰਬਰ ਦੇ ਉੱਤੇ ਤੁਸੀਂ ਇਸ ਮੱਝ ਨੂੰ ਦੇਖ ਰਹੇ ਸੀਗੇ। ਬੱਚਿਆਂ ਬਾਰੇ ਮੈਂ ਗੱਲ ਕੀਤੀ ਸੀ ਤਾਂ ਇਸ ਸਾਈਡ ਦੇ ਉੱਤੇ ਤੁਸੀਂ ਦੇਖੋਗੇ ਬੱਚੇ ਜਿਹੜੇ ਬਾਈ ਕੋਲ ਇੱਥੇ ਬੱਧੇ ਵੇ ਆ। 5 ਨੰਬਰ ਤੇ ਇੱਕ ਹੋਰ ਮੱਝ ਸੂਈ ਸਵਾਈ ਹੈ। ਬਾਈ 5 ਨੰਬਰ ਵਾਲੀ ਮੱਝ ਦੀ ਕੀ ਡਿਟੇਲ ਹੈ?
ਬਾਈ ਜੀ ਤੇ ਇਹ ਵੀ ਦੂਜਾ ਸੂਈ ਹੈਗੀ। ਤੇ ਇਹਨੂੰ ਵੀ ਅੱਜ ਬਾਈ ਛੇਵਾਂ ਦਿਨ ਹੀ ਹੈ।
ਠੀਕ ਹੈ, ਕਿੰਨਾ ਦੁੱਧ ਹੋਊਗਾ?
ਦੁੱਧ ਇਹਦੇ ਥੱਲੇ 12 ਕਿਲੋ ਬਾਈ।
12 ਕਿਲੋ ਦੁੱਧ ਹੈਗਾ।
ਹਾਂ ਹਾਂ ਹਾਂ।
ਠੀਕ ਹੈ ਦੋਸਤੋ, ਇਹਦਾ ਵੀ ਥਣ ਤੇ ਹਵਾਨਾ ਦੇਖਿਓ। ਥਣ ਜਿਹੜੇ ਆ, ਜਿਵੇਂ ਮੈਂ ਪਹਿਲਾਂ ਦੱਸਿਆ ਸੀ ਵੀ ਪਸਮਾ ਨਹੀਂ ਕਰਾਇਆ, ਪਰ ਬੜੇ ਨਰੋਏ ਥਣ ਹੈ। ਉਹ ਤੁਸੀਂ ਦੁੱਧ ਚੋ ਕੇ ਦੇਖ ਲੈਣਾ। ਬਾਕੀ ਪਾਸ ਹੋਈਆਂ ਹੋਈਆਂ ਮੱਝਾਂ ਥਣਾਂ ਵੱਲੋਂ ਬਾਈ ਹੋਰੀ ਪਾਸ ਕਰਕੇ ਲਿਆਉਂਦੇ ਆ, ਉਹਨਾਂ 'ਚ ਕੋਈ ਕਮੀ ਨਿਕਲਣੀ ਨਹੀਂ ਹੁੰਦੀ। ਖੈਰ ਤੁਸੀਂ ਆਪ ਤਸੱਲੀ ਕਰਨੀ ਹੁੰਦੀ ਹੈ, ਜ਼ਰੂਰ ਕਰ ਲਿਆ ਕਰੋ। ਸੋ ਇਹ ਪੰਜਵੇਂ ਨੰਬਰ ਤੇ 6 ਦਿਨਾਂ ਦੀ ਸੂਈ, ਦੁੱਧ ਇਹਦੇ ਥੱਲੇ ਵੀ 12 ਕਿਲੋ ਹੈਗਾ। ਸਿੰਗ ਦਾ ਡਿਜ਼ਾਈਨ ਇਹਦਾ ਜਿੱਦਾਂ ਦਾ ਹੈ ਉਹ ਤੁਸੀਂ ਵੀਡੀਓ 'ਚੋਂ ਦੇਖ ਰਹੇ ਹੋ। ਥਣ ਹਵਾਨੇ ਵੱਲੋਂ, ਢਾਂਚੇ ਵੱਲੋਂ ਬਹੁਤ ਸੋਹਣੀ ਮੱਝ ਹੈ।
ਸੋ ਥਣਾਂ 'ਚ ਵਿੱਥੀ ਇਹਦੇ ਵੀ ਚੰਗੀ ਹੈ। ਹਵਾਨਾ ਤੁਸੀਂ ਹੁਣ ਬੈਕ ਸਾਈਡ ਤੋਂ ਫੇਰ ਦੇਖੋ। ਲਿਆਓ ਵੀਰੇ।
ਬਾਕੀ ਬਾਈ ਜਗਜੀਤ, ਗੱਲ ਇਹ ਆਪਣੇ ਕੋਲੇ ਮਾਲ ਸਾਰਾ ਹਰਿਆਣੇ ਦਾ ਹੁੰਦਾ A to Z। ਜਿਹੜੀ ਆਪਾਂ ਨੂੰ ਜਿੰਨੀ ਡਿਟੇਲ ਅਗਲਾ ਮਗਰੋਂ ਦਿੰਦਾ, ਆਪਾਂ ਉਨੀ ਡਿਟੇਲ ਹੀ ਦਿੰਨੇ ਆ।
ਸਹੀ ਹੈ ਬਾਈ।
ਹਾਂ।
ਸੋ ਬਾਈ ਹਰਿਆਣੇ ਚੋਂ ਮੱਝਾਂ ਲੈ ਕੇ ਆਉਂਦੇ ਆ ਤੇ ਡਿਟੇਲ ਉਹੀ ਹੁੰਦੀ ਹੈ। ਖੈਰ ਜਿਹੜੀਆਂ ਸੂਈਆਂ ਸਵਾਈਆਂ ਮੱਝਾਂ 6 ਦਿਨਾਂ 'ਚ ਜੇ 12 ਕਿਲੋ ਦੁੱਧ ਤੇ ਆ ਤਾਂ ਤੁਸੀਂ ਆਪ ਅੰਦਾਜ਼ਾ ਲਾ ਲਓ ਜਦੋਂ 15-20 ਦਿਨਾਂ ਤੱਕ ਮੱਝ ਪੀਕ ਲੈਵਲ ਤੇ ਆਊਗੀ, ਉਹ ਕਿੰਨਾ ਦੁੱਧ ਕਰ ਜੂਗੀ।
ਬਾਈ ਸਾਰੀਆਂ 18 18 20 20 ਸੇਰੀਆਂ ਝੋਟੀਆਂ ਸਾਰੀਆਂ A to Z।
ਠੀਕ ਹੈ। ਜਿਹੜੀ ਲਾਸਟ ਉੱਤੇ ਝੋਟੀ ਦਿਖਾਵਾਂਗੇ ਬਾਈ?
ਇਹ ਵੀ ਪਹਿਲਣ ਆ ਬਾਈ।
ਠੀਕ ਹੈ।
ਹਾਂ।
ਇਹਨੂੰ ਅੱਜ ਕਿੰਨੇ ਦਿਨ ਹੋ ਗਏ ਹੋਣਗੇ ਸੂਈ?
ਇਹਨੂੰ ਵੀ ਬਾਈ ਛੇਵਾਂ ਕੁ ਦਿਨ ਹੀ ਅੱਜ।
ਠੀਕ ਹੈ। ਕਿੰਨਾ ਕੁ ਦੁੱਧ ਹੈ ਇਸ ਟਾਈਮ ਹਾਜ਼ਰ ਹੋ?
ਇਹ ਥੱਲੇ 10 ਕਿਲੋ ਬੋਲਾ ਹੋਊ ਬਾਈ।
10 ਕਿਲੋ ਬੌਲਾ ਹੈਗਾ। ਠੀਕ ਹੈ। ਤੋਰੀਂ ਬਾਈ। ਦੋਸਤੋ ਸਿੰਗਾਂ ਦੀ ਵੀ ਸੋਹਣੀ ਹੈ, ਹਵਾਨਾ ਵੀ ਇਹਦਾ ਸੋਹਣਾ ਹੈ। ਇਹਦੇ ਹਵਾਨੇ ਤੇ ਨਾੜਾਂ ਪਹਿਲੇ ਸੂਏ 'ਚ ਹੀ ਬੜੀਆਂ ਸੋਹਣੀਆਂ ਦਿਸਦੀਆਂ। ਤੋਰ ਕੇ ਤੁਹਾਨੂੰ ਦਿਖਾਉਣਾ ਹੈ, ਚੌੜਾ ਹਵਾਨਾ, ਦੂਜੀਆਂ ਮੱਝਾਂ ਨਾਲੋਂ ਵੀ ਸੋਹਣਾ ਦਿਸਦਾ ਹਵਾਨਾ ਇਸ ਟਾਈਮ। ਸੋ ਇਹ ਝੋਟੀ ਤਾਜ਼ੀ ਸੂਈ ਵੀ 10 ਕਿਲੋ ਦੁੱਧ ਛੇਵੇਂ ਦਿਨ ਪਹਿਲਣ ਥੱਲੇ ਹਾਜ਼ਰ ਹੈ। ਅੰਦਾਜ਼ਾ ਲਾਓ 15 ਤੋਂ 20 ਦਿਨਾਂ 'ਚ ਕਿੰਨੇ ਦੁੱਧ ਤੇ ਆਊਗੀ।
14-15 ਕਿਲੋ ਤੋਂ ਮਰਦੀ ਨਹੀਂ ਬਾਈ ਝੋਟੀ। ਐ ਮੰਨੋ ਤੁਸੀਂ ਛੇਵਾਂ ਦਿਨ ਹੈ ਅੱਜ।
ਠੀਕ ਹੈ।
ਲੇਵਾ ਦੇਖੋ ਹੁਣ ਫਿਟਿੰਗ। ਡੰਗ ਤੋਂ ਡੰਗ ਅਗਲਾ ਚਾਹੇ ਚਾਰ ਟਾਈਮ ਚਵਾਈ ਕਰ ਜੇ ਬਾਈ, ਆਪਾਂ ਨੂੰ ਕੋਈ ਇਤਰਾਜ਼ ਨਹੀਂ।
ਹਵਾਨਾ ਬੜਾ ਸੋਹਣਾ। ਠੀਕ ਹੈ।
ਹਾਂ।
ਸੋ ਮਿਲਕਿੰਗ ਦੋਸਤੋ ਕਰ ਸਕਦੇ ਹੋ ਤੁਸੀਂ, ਬਹੁਤ ਸੋਹਣਾ ਹਵਾਨਾ ਇਹਦਾ, ਬਹੁਤ ਸੋਹਣੀਆਂ ਨਾੜਾਂ ਬਹਿਣੀ ਵਾਲੇ ਪਾਸੇ। ਉਹ ਚੀਜ਼ਾਂ ਇਹ ਨਹੀਂ ਵੀ ਅੱਜ ਰਹਿਣਗੀਆਂ, ਜਦੋਂ ਤੁਸੀਂ ਆ ਕੇ ਦੇਖੋਗੇ ਹੋਰ ਸੋਹਣੀਆਂ ਦਿਸਣਗੀਆਂ, ਕਿਉਂਕਿ ਪਸ਼ੂ ਜਿਵੇਂ ਜਿਵੇਂ ਦੁੱਧ ਤੇ ਆਊਗਾ ਉਵੇਂ ਉਵੇਂ ਹਵਾਨੇ ਉੱਤੋਂ ਨਾੜਾਂ ਹੋਰ ਸੋਹਣੀਆਂ ਨਿਖਰਨ ਲੱਗ ਜਾਂਦੀਆਂ। ਸੋ ਇਹ ਲਾਸਟ ਉੱਤੇ ਤੁਹਾਨੂੰ 6 ਨੰਬਰ ਤੇ ਝੋਟੀ ਪਹਿਲਣ ਦਿਖਾ ਰਹੇ ਸੀ। ਸੋ ਅੱਜ ਦੀ ਵੀਡੀਓ ਦੇ ਇਹ 6 ਨਗ ਦੋਸਤੋ ਵਿਕਾਊ ਸੀ, ਜਿਹਦੇ ਚ ਇੱਕ ਇਹ ਬਹੁਤ ਸੋਹਣੀ ਮੱਝ ਹੈ ਜਿਹੜੀ ਗੱਭਣ ਹੈ, ਤੇ ਦੂਜੀਆਂ ਮੱਝਾਂ ਬਾਰੇ ਪਹਿਲਾਂ ਵੀ ਬੋਲਤਾ ਹੈ ਵੀਡੀਓ 'ਚ, ਤੁਸੀਂ ਦੇਖ ਚੁੱਕੇ ਹੋ। ਚੰਗੇ ਹਵਾਨੇ, ਸੋਹਣੇ ਥਣਾਂ ਦੇ ਸਾਈਜ਼ ਵਾਲੀਆਂ ਤੇ ਬਿਲਕੁਲ ਖਾਲੀ ਥਣਾਂ 'ਚ, ਮਤਲਬ ਟਾਈਮ ਟੂ ਟਾਈਮ ਮਿਲਕਿੰਗ ਦੇ ਨਾਲ ਇਹ ਤੁਸੀਂ ਦੇਖੋ ਮੱਝਾਂ ਹਵਾਨੇ ਜੋਸ਼ ਨਾਲ ਪੂਰੇ ਇਹਨਾਂ ਦੇ ਭਰੇ ਵੇ ਨਜ਼ਰ ਆਉਣਗੇ। ਸੋ ਪਹਿਲਣ ਝੋਟੀ ਵੀ ਇੱਧਰ ਬੜੀ ਸੁਨੱਖੀ ਸੋਹਣੀ ਬਾਡੀ ਦੀ ਹੈ, ਇਹਦੇ ਵੀ ਥਣ ਖਾਲੀ ਹੈ, ਹਵਾਨਾ ਜੋਸ਼ ਵਾਲਾ। ਸੋ ਅੱਜ ਦੀ ਵੀਡੀਓ ਦੇ ਇਹ 6 ਨਗ ਦੋਸਤੋ ਵਿਕਰੀ ਵਾਲੇ ਸੀ, ਤੁਸੀਂ ਆ ਕੇ ਤਸੱਲੀ ਕਰਕੇ ਖਰੀਦ ਲਿਓ। ਪਹਿਲਣ ਝੋਟੀ ਦੇ ਹਵਾਨੇ ਤੇ ਮੈਂ ਨਾੜਾਂ ਦੀ ਗੱਲ ਕੀਤੀ ਸੀ, ਇੱਕ ਵਾਰ ਜ਼ਰੂਰ ਤੁਸੀਂ ਇਹਨਾਂ ਦੇ ਹਵਾਨੇ ਦੇ ਉੱਤੇ ਨਾੜਾਂ ਦੇਖ ਲਓ। ਇਸ ਤਰ੍ਹਾਂ ਦੀਆਂ ਨਾੜਾਂ ਦੋਸਤੋ, ਤੇ ਕੱਲਾ ਕੱਲਾ ਥਣ ਵੱਖਰਾ ਬਿੱਥੀ ਦੇ ਉੱਤੇ ਹੈ। ਧੰਨਵਾਦ, ਅੱਜ ਦੀ ਵੀਡੀਓ ਦੇਖਣ ਲਈ ਬਹੁਤ ਮਿਹਰਬਾਨੀ।